ਪੂਰੀਆਂ ਚੰਗੀਆਂ ਚਾਰ ਨੁਕਰੀਆਂ ਦਿਖਾਉਣੀਆਂ ਨੇ ਤੁਹਾਨੂੰ ਸੇਲ ਵਾਲੀਆਂ ਇੱਕ ਤਾਂ ਬਾਕਰਪੁਰ ਵਾਲੇ ਨੂਰੇ ਦੀ 4 ਕਸਾਲ ਦੀ ਘੋੜੀ ਆ ਸਿਲੇ ਦੇ ਵਿੱਚ ਦਵਾਰੇ ਗੱਬਣਾ ਮੰਗਰੇ ਦੇ ਆਹ ਚੰਗੇ ਕੱਦ ਵਾਲੀ ਬਸ਼ੇਰੀ ਆ ਤੇ ਤੀਜੀ ਹੈਗੀ ਆ ਮਿੱਤਰੋ ਆਹ ਸਮੁੰਦਰ ਘੋੜੇ ਦੀ ਬੱਚੀ 3 ਕਸਾਲਾਂ ਦੀ ਇਹਦੀ ਉਮਰ ਆ ਤੇ ਕੱਦ 36 ਇੰਚ ਕਰ ਗਈ ਚੌਥੀ ਹੈਗੀ ਆ ਆਹ ਮਿੱਡੇ ਵਾਲੇ ਦਲਵਾਗ ਦੀ ਨਕੰਦ ਬਸ਼ੇਰੀ ਪਹਿਲਾਂ ਗੱਲਬਾਤ ਇਸ ਸੈੱਟ ਬਾਰੇ ਕਰਦੇ ਆਂ ਬਸ਼ੇਰੀ ਕੰਨੀ ਨਿਗਾ ਮਾਰੋ ਕੱਦ ਕਾਠ ਬਹੁਤ ਕਰੀ ਖੜੀ ਆ ਘੋੜੀ ਤੇ ਬਸ਼ੇਰੀ ਸਨਖੀਆਂ ਬੜੀਆਂ ਨੇ ਵਾਲ ਪੌਰੀਆਂ ਦੀਆਂ ਬਿਲਕੁਲ ਸਾਫ ਆ ਦੋਸਤੋ ਕੁਆਲਿਟੀ ਬੜੀ ਆ ਦੋਨਾਂ ਦੇ ਵਿੱਚ ਘੋੜੀ ਬਾਕਰਪੁਰ ਵਾਲੀ ਨੂਰੇ ਦੀ ਆ ਇਹ ਕੱਦ ਇਹਦਾ 63 ਇੰਚਾ ਉਮਰ 4 ਸਾਲਾਂ ਦੋਸਤੋ ਤੇ ਬਾਕੀ ਲੈਂਥ ਲੌਂਥ ਚੈੱਕ ਕਰੋ ਤੁਸੀਂ ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ ਕੰਨ ਜੁੜਮਾਂਗਾ ਸ਼ਕੀਨ ਘੋੜੀ ਆ ਕੱਦ ਬਿੱਡ ਵੀ ਹੈਗਾਗਾ ਕੁਆਲਿਟੀ ਵਾਈਜ਼ ਵੀ ਘੋੜੀ ਬਹੁਤ ਜਿਆਦਾ ਚੰਗੀ ਆ ਤੇ ਦੁਬਾਰੇ ਸਿਲੇ ਦੇ ਵਿੱਚ ਗੱਬਣ ਚੈੱਕਪਾਸ ਆ ਇਹ ਜਿਹੜੀ ਇਹਦੇ ਮੰਗਰ ਬਸ਼ੇਰੀ ਆ ਇਹ ਬਾਦਸ਼ਾ ਘੋੜੇ ਦੀ ਆ ਬਾਈ ਵਰਗੇ ਦੱਸਦੇ ਆ ਵੀ ਮਾਲੇ ਪਿੰਡ ਬਾਈ ਮੰਦਰ ਦੇ ਕੋਲੇ ਰਾਜਵੀਰ ਵਾਲੇ ਘੋੜੇ ਦਾ ਬੱਚਾ ਹੁੰਦਾ ਸੀ ਬਾਦਸ਼ਾ ਉਹਦੀ ਬੱਚੀ ਆ ਮੰਗਰ ਇਹਦੇ ਦੁਬਾਰੇ ਫੇਰ ਕੋੜੀ ਸਿਲੇ ਦੇ ਵਿੱਚ ਹੀ ਉਹ ਤੋਂ ਗੱਬਣ ਚੈੱਕਪਾਸ ਆ 7 ਮਹੀਨਿਆਂ ਦੀ ਸੋ ਬਸ਼ੇਰੀ 7 ਮਹੀਨੇ 12 13 ਦਿਨਾਂ ਦੀ ਹੋ ਗਈ ਤੇ ਕੱਦ 57 ਇੰਚ ਤੋਂ ਖੁੱਲਾ ਬਾਹਰ ਕਰ ਗਈ ਅਸੀਂ ਖੁਦ ਆਪ ਤਸੱਲੀ ਕਰੀ ਸੀ ਘੋੜੀ ਦਾ ਕੱਦ ਵੀ ਪ੍ਰੋਪਰ 63 ਇੰਚਾ ਤੇ ਬੱਚੀ 57 ਇੰਚ ਤੋਂ ਬਾਹਰ ਹੋਗੀ ਜਦੋਂ ਮਰਜ਼ੀ ਜਾ ਕੇ ਤੁਸੀਂ ਤਸੱਲੀ ਕਰ ਲਿਓ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਘੋੜੀ ਤਾਂ ਚੰਗੀ ਹੈ ਹੀ ਪਰ ਜਿਹੜੀ ਬੱਚੀ ਆ ਕੱਦ ਦੇ ਵਿੱਚ ਆਪਦੀ ਮਾਂ ਨੂੰ ਪਿੱਛੇ ਛੱਡ ਜੂਗੀ ਕੋਲੇ ਫਿਰਦੀ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਘੋੜੀ ਦੇ ਨੇੜੇ ਤੇੜੇ ਤਾਂ ਲੱਗੀ ਖੜੀ ਆ ਬਾਕੀ ਕੱਲਾ ਇਹ ਨਹੀਂ ਵੀ ਕਰਦ ਕਾਠੀ ਆ ਬੱਚੀ ਦੇ ਵਿੱਚ ਸਾਬਣ ਵੀ ਬੜਾਗਾ ਸ਼ੋ ਕੁਆਲਿਟੀ ਬੱਚੀ ਬਣ ਕੇ ਤਿਆਰ ਹੋ ਲੈਂਥ ਵਾਈਜ਼ ਤੇ ਅੰਗਾ ਪੈਰਾਂ ਦੀ ਪੂਰੀ ਸਾਫ ਸੁਥਰੀ ਆ ਸੋ ਇੱਕ ਤਾਂ ਇਸ ਸੈੱਟ ਕੰਨੀ ਗੌਰ ਕਰ ਲਿਓ ਤੁਸੀਂ ਘੋੜੀ ਵੀ ਸਨੱਖੀ ਬਹੁਤ ਆ ਬਾਕੀ ਲਾਈਨ ਨੂਰੇ ਬਾਕਰਪੁਰ ਵਾਲੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਲੈਜੈਂਡ ਘੋੜਾ ਹੋਇਆ ਦੋਸਤੋ ਸੋ ਦੋਨਾਂ ਦੀ ਘੋੜੀ ਤੇ ਬਛੇਰੀ ਦੀ ਲਾਈਨ ਬੜੀ ਚੰਗੀ ਆ ਬੱਚੀ ਨੇ ਥੋੜੇ ਜੇ ਟਾਈਮ ਬਾਅਦ ਹੀ ਘੋੜੀ ਨੂੰ ਕੱਦ ਦੇ ਵਿੱਚ ਛੱਡ ਜਾਣਾਗਾ ਤੇ ਜਿਹੜੀ ਆ ਤੁਹਾਨੂੰ ਮੈਂ ਤੀਜੀ ਦੱਸੀ ਆ ਸਮੁੰਦਰ ਦੀ ਧੀ ਆ ਦੋਸਤੋ ਇਹਦੀ ਉਮਰ 3 ਸਾਲ ਹੋਈ ਆ ਤੇ ਕੱਦੇ ਹੁਣ ਪ੍ਰੋਪਰ 63 ਇੰਚ ਕਰ ਗਈ ਇਹ ਵੀ ਸਨੱਖੀ ਬਹੁਤ ਆ ਬਾਕੀ ਆਪਾਂ ਜਿਹੜੀਆਂ ਚੀਜ਼ਾਂ ਦੇਖਦੇ ਆ ਨਾ ਵੀ ਸਮੁੰਦਰ ਵਾਲੀ ਲੈਂਡ ਦੇ ਵਿੱਚ ਆਉਂਦੀਆਂ ਨੇ ਉਹ ਸਾਰੀਆਂ ਤਕਰੀਬਨ ਇਹਦੇ 'ਚ ਹੈਗੀਆਂ ਇਹਨੇ ਲੈਂਥ ਕੰਨੀ ਨਿਗਾ ਮਾਰ ਲਓ ਹੱਡ ਗੋਡਿਆਂ ਦੀ ਮਜ਼ਬੂਤੀ ਦੇਖ ਲਓ ਸੁੰਭ ਦੇਖ ਲਓ ਬੜਾ ਹੈਵੀ ਆ ਇਹਦਾ ਤੇ ਗਰਦਨ ਦੀ ਲੰਬਾਈ ਦੇਖੋ ਪਿੱਠ ਪੁੜਾ ਚੈੱਕ ਕਰੋ ਇਹਦਾ ਮਜ਼ਬੂਤ ਵੀ ਬੜੀ ਆ ਲੰਮੀ ਲੰਜੀ ਆ ਕੱਦ ਕਾਠ ਬੜਾਗਾ 63 ਇੰਚ ਹਾਈਟ ਕਰ ਗਈ ਬਾਕੀ ਹਲੇ ਜਿੱਥੋਂ ਤੱਕ ਮੇਰਾ ਅੰਦਾਜ਼ਾ 1.5 ਤੋਂ 2 ਇੰਚ ਕਰਦੇ ਨੇ ਹੋਰ ਕਰ ਜਾਣਾ ਸੋ ਬਰੀਡਿੰਗ ਵਾਲੀ ਬੜੀ ਖੁੱਲੀ ਘੋੜੀ ਆ ਇਹਦੀ ਜਿਹੜੀ ਮਾਂ ਨਾਨੀ ਨੇ ਉਹ ਵੀ ਨੁਕਰੀਆਂ ਘੋੜੀਆਂ ਨੇ ਖਾਨਦਾਨ ਪਿੱਛੇ ਤੋਂ ਬੜਾ ਵਧੀਆ ਇਹਦੀ ਨਾਨੀ ਦਾ ਹੀ ਸੀਗਾ ਜਿਹੜਾ ਡੋਡਾਂ ਵਾਲਾ ਪ੍ਰਿੰਸ ਸੀਗਾ ਸੋ ਬੜਾ ਚੰਗਾ ਵਧੀਆ ਖਾਨਦਾਨ ਆ ਮਾਂ ਵਾਲੇ ਪਾਸਿਓਂ ਵੀ ਡੋਡਾਂ ਵਾਲਾ ਪ੍ਰਿੰਸ ਇਹਦੀ ਨਾਨੀ ਦੇ ਪੇਟੋਂ ਹੀ ਜੰਮਿਆ ਸੀਗਾ ਤੇ ਘੋੜੀ ਬਰੀਡਿੰਗ ਵਾਸਤੇ ਜਮਾ ਬੰਬ ਬੁਲਾ ਦੂ ਸਵਾਰੀ ਦੇ ਹੱਕ ਨੂੰ ਬੜੀ ਕੈਮ ਆ ਆਹ ਕਲਿੱਪ ਲਾਈ ਆਪਾਂ ਇਹਦੀ ਤੁਸੀਂ ਗੌਰ ਕਰੋ ਘੋੜੀ ਤੁਰਦੀ ਤਰਦੀ ਵਧੀਆ ਸਹਿਜਮਤੇ ਨਾਲ ਆ ਸਵਾਰੀ ਵਾਲੀ ਸਾਫ ਸੁਥਰੀ ਕਰਾਉਂਦੀ ਆ ਪੂਰਾ ਰੀਜਨਲ ਤੁਰਦੀ ਆ ਘੋੜੀ ਸੋ ਤੋਰਾ ਤੂਰਾ ਚੰਗਾ ਪਿਆ ਹੋਇਆ ਹੈਗਾ ਘੋੜੀ ਦੇ ਵਿੱਚ ਇਹਦੇ ਕੰਨੀ ਵੀ ਤੁਸੀਂ ਗੌਰ ਕਰ ਸਕਦੇ ਹੋ ਨਵਾਂ ਹਾਣਾ ਹਾਲੇ ਮੇਟ ਨਹੀਂ ਕਰਾਈ ਆਗ ਦੀ ਬਸ਼ੇਰੀ ਇਹ ਹਾਲੇ ਨਕਾਂਦਾ ਦੋ ਦੰਦ ਹੋਈ ਨਹੀਂ 28 ਮਹੀਨਿਆਂ ਦੇ ਨੇੜੇ ਤੇੜੇ ਦੀ ਉਮਰ ਹੋਗੀ ਦੋਸਤੋ ਤੇ ਕਾਦੇ ਦਾ 41 ਇੰਚ ਆ ਸੋ ਇਹਦੇ ਵਿੱਚ ਐਟੀਟਿਊਡ ਬਹੁਤ ਜ਼ਿਆਦੇ ਆ ਸੋ ਬਹੁਤ ਕਰਦੀ ਆ ਆਪ ਦਾ ਰੋਭ ਬੜਾ ਦਿਖਾਉਂਦੀ ਆਗੀ ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ ਇਹ ਵੀ ਲੰਮੀ ਲੰਝੀ ਬੜੀ ਆ ਕੰਨਾਂ ਕੋਨਾਂ ਦੀ ਇਹ ਵੀ ਸਨੱਖੀ ਆ ਤੇ ਬਾਹਲਾ ਕੋਈ ਸ਼ਿਵਕਾ ਸ਼ੁਭਕਾ ਹੈ ਨਹੀਂ ਮਾੜੇ ਮੋਟੇ ਕਹਿਰੀਆਂ ਬਿੰਦੀਆਂ ਹੋਣਗੀਆਂ 2-4 ਸੋ ਜਿਹੜੇ ਚਾਰੇ ਜਾਨਵਰ ਤੁਹਾਨੂੰ ਆਪਾਂ ਦਿਖਾਏ ਆ ਨਾ ਪੂਰੇ ਤਸੱਲੀ ਵਾਲੇ ਆ ਤੇ ਮੈਂ ਖੁਦ ਇਹਨਾਂ ਦੇ ਕਾਦਾ ਆਪ ਦੇਖਿਆ ਤੁਸੀਂ ਕਰਦ ਕਨੀਓ ਤਾਂ ਨਿਸ਼ਚਿੰਤ ਹੋ ਜਾਓ ਨੰਬਰ ਨੋਟ ਕਰ ਲਓ ਬੋੜ ਸੰਧੂ ਜੀ ਦਾ ਪਿੰਡ ਭਲੂਰ ਆ ਇਹਨਾਂ ਦਾ ਮੋਗੇ ਜ਼ਿਲ੍ਹੇ ਦੇ ਵਿੱਚ 98724 73911 ਇਸ ਨੰਬਰ ਤੇ ਕਾਲ ਕਰ ਲਿਓ ਦੋਸਤੋ ਇਹ ਲੰਡੇ ਪਿੰਡ ਦੇ ਨਾਲ ਰਹਿ ਜਾਂਦਾ ਹੈਗਾ ਭਲੂਰ ਪਿੰਡ ਸੋ ਫੋਨ ਲਾ ਲਿਓ ਜਾਨਵਰਾਂ ਬਾਰੇ ਤੁਹਾਨੂੰ ਸੋਚਣ ਦੀ ਲੋੜ ਨਹੀਂ ਜਿਹੜੀ ਗੱਲਬਾਤ ਵੀਡੀਓ ਦੇ ਵਿੱਚ ਦੱਸੀ ਆ ਉਹੀ ਨਿਕਲੂਗੀ ਜਦੋਂ ਮਰਜ਼ੀ ਜਾ ਕੇ ਦੇਖ ਲਿਓ ਗੱਲਬਾਤ ਤੁਸੀਂ ਇਕੱਲੇ ਰੇਟ ਦੀ ਕਰਨੀ ਆ ਹੋਰ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਤਸੱਲੀ ਵਾਲੇ ਜਾਨਵਰਾ ਖੁਦ ਮੈਂ ਆਪ ਇਹਨਾਂ ਦੇ ਕੱਦ ਦੇਖਿਆ ਤਿੰਨੇ ਚਾਰੇ ਜਾਨਵਰੀ ਬਹੁਤ ਟੌਪ ਦੇ ਆ ਫੋਨ ਲਾ ਲਿਓ ਛੇਤੀ ਤੋਂ ਛੇਤੀ